ਲੜਦੇ ਲੜਦੇ ਸਾਂਝੇ ਵਾਰ ਹੋਏ, ਸੀਸ ਧੜ ਤੋਂ ਵੱਖ ਹੋ ਕੇ ਡਿੱਗੇ। ਜੇ ਸਮੇਂ ਬਾਬਾ ਦੀਪ ਸਿੰਘ ਸਾਹਿਬ ਜੀਆਂ ਦਾ ਸੀਸ ਧੜ ਤੋਂ ਵੱਖ ਹੋਇਆ ਤੇ ਮੌਤ ਖਿੜ ਖਿੜ ਕੇ ਹੱਸਣ ਲੱਗੀ। ਆਂਦੀ, ਓ ਬਾਬਾ ਦੀਪ ਸਿਆਂ, ਬਾਬਾ ਤੂੰ ਤੇ ਆਕੀ ਹੋਇਆ ਫਿਰਦਾ ਸੀ ਕਿ ਜਦ ਤੱਕ ਅੰਮ੍ਰਿਤਸਰੋਂ ਜ਼ਾਲਮਾਂ ਦੇ ਝੰਡੇ ਪੁੱਟ ਨਹੀਂ ਦਿੰਦਾ ਤਦ ਤੱਕ ਜਿਉਂਦਾ ਰਹਾਂਗਾ, ਪਰ ਸਿੰਘਾ ਤੂੰ ਤੇ ਇੱਥੇ ਦਮ ਤੋੜ ਕੇ ਚੱਲਿਆ। ਕਹਿੰਦੇ ਬਾਬਾ ਜੀ ਦੇ ਲੱਥੇ ਹੋਏ ਸੀਸ ਨੂੰ ਬਾਬਾ ਜੀ ਨੇ ਖੱਬੇ ਹੱਥ ਦੀ ਤਲੀ ਤੇ ਟਿਕਾਇਆ, ਸਰੀਰ ਵਿੱਚ ਹਰਕਤ ਹੋਈ, ਉੱਠ ਕੇ ਖਲੋ ਗਏ। ਕਹਿੰਦੇ ਕਿਉਂ ਹੋਣੀ ਏ, ਮੈਂ ਵੀ ਤੇ ਆਖਿਆ ਸੀ ਨਾ ਮੈਂ ਕਲਗੀਆਂ ਵਾਲੇ ਦਾ ਪੋਤਾ ਤੇ ਪ੍ਰਣ ਤੋੜ ਨਿਭਾਵਾਂਗਾ। ਸੱਚ ਕਰਕੇ ਜਾਣਿਓ, ਇੱਕ ਵਾਰ ਮਰ ਜਾਣੀ ਮੌਤ ਨੂੰ ਵੀ ਤਰੇਲੀਆਂ ਆ ਗਈਆਂ। ਹੋਣੀ ਨੇ ਪੈਰ ਪਿਛਾਂਹ ਨੂੰ ਪੁੱਟਣੇ ਸ਼ੁਰੂ ਕੀਤੇ। ਬਾਬਾ ਜੀ ਨੇ ਮੁਗਲ ਦਲ ਵਿੱਚ ਵਾਢੀ ਪਾਈ, ਮੁਗਲ ਫੌਜ ਅੱਗੇ ਅੱਗੇ ਦੌੜ ਉੱਠੀ। ਜਿਉਂਦਿਆਂ ਨਾਲ ਤਾਂ ਲੜ ਸਕਦੇ ਆ ਪਰ ਮੋਇਆਂ ਨਾਲ ਨਹੀਂ। ਵੇਖਣ ਵਾਲੇ ਕਹਿੰਦੇ ਨੇ ਧੰਨ ਹੈ ਇਹਨਾਂ ਦਾ ਗੁਰੂ ਤੇ ਧੰਨ ਨੇ ਗੁਰੂ ਦੇ
ਸਿੰਘ।
ਅੱਜ ਪਿਆਰੇ ਖਾਲਸਾ ਜੀ, ਕਈ ਇਤਿਹਾਸਕਾਰ ਕਹਿੰਦੇ ਆ ਕਿ ਬਾਬਾ ਜੀ ਨੇ ਵੀ ਜਦੋਂ ਗੁਰੂ ਰਾਮਦਾਸ ਜੀਆਂ ਦੇ ਦਰਸ਼ਨਾਂ ਨੂੰ ਗਏ, ਪਰਕਰਮਾ ਵਿੱਚ ਪਹੁੰਚੇ, ਸਰੀਰ ਠੰਡਾ ਪੈ ਗਿਆ ਤੇ ਸੀਸ ਵਗਾ ਕੇ ਸੁੱਟ ਦਿੱਤਾ। ਨਹੀਂ, ਬਾਬਾ ਦੀਪ ਸਿੰਘ ਜੀ ਨੇ ਹਰਮੰਦਰ ਨੂੰ ਆਜ਼ਾਦ ਕਰਾ ਕੇ ਗੁਰੂ ਰਾਮਦਾਸ ਦੇ ਘਰ ਦੀਆਂ ਚਾਰ ਪਰਕਰਮਾ ਕਰਕੇ ਫਿਰ ਸਤਿਗੁਰਾਂ ਦੇ ਚਰਨਾਂ 'ਚ ਸੀਸ ਭੇਟ ਕੀਤਾ। ਸਾਰੇ ਜੈ ਜੈਕਾਰਾ ਹੋਣ ਲੱਗੀਆਂ।
ਸਤਿ ਸ਼੍ਰੀ ਅਕਾਲ।
ਜੈ ਜੈਕਾਰਾ ਹੋਈਆਂ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ
ਦੀਪ ਸਿੰਘ ਜੀ।
ਅੱਜ ਵੀ ਜੇ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰਨੇ ਹੋਣ, ਅੱਜ ਵੀ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਬੈਠਾ ਬਾਬਾ ਦੀਪ ਸਿੰਘ ਸਾਹਿਬ। ਜੇ ਸਮੇਂ ਜੂਨ 1984 ਨੂੰ ਭਾਰਤੀ ਹਕੂਮਤ ਨੇ ਸਾਡੇ ਦਰਬਾਰ ਨੂੰ ਢਾਉਣ ਵਾਸਤੇ ਟੈਂਕ ਇਸਤੇਮਾਲ ਕੀਤੇ, ਦਰਬਾਰ ਸਾਹਿਬ ਦੀਆਂ ਪਰਕਰਮਾ ਵਿੱਚ ਟੈਂਕ ਵਾੜੇ, ਇੱਕ ਟੈਂਕ ਬਾਬਾ ਜੀ ਦੇ ਸਥਾਨ ਕੋਲ ਰੁਕ ਗਿਆ। ਜਦੋਂ ਲੰਗਰ ਵਾਲੇ ਪਾਸਿਓਂ ਜਾਈਏ ਨਾ, ਖੱਬੇ ਹੱਥ ਬਾਬਾ ਜੀ ਦਾ ਸਥਾਨ ਹੁੰਦਾ। ਬੜੀ ਵਾਹ ਲਾਈ, ਕਹਿੰਦੇ ਟੈਂਕ ਨਾ ਅਗਾਂਹ ਹੋਇਆ ਨਾ ਪਿਛਾਂਹ ਹੋਇਆ। ਜਿਹੜਾ ਚਲਾਉਣ ਵਾਲਾ ਸੀ ਕਹਿੰਦਾ ਇਉਂ ਮਹਿਸੂਸ ਹੁੰਦਾ ਸੀ ਜਿਵੇਂ ਕੋਈ ਲੱਥੇ ਹੋਏ ਸੀਸ ਵਾਲਾ ਸਾਹਮਣੇ ਆ ਕੇ ਹੱਥ 'ਚ ਖੰਡਾ ਫੜ ਕੇ ਖਲੋਤਾ ਹੋਵੇ। ਅੱਜ ਵੀ ਹੈ ਬਾਬਾ ਦੀਪ ਸਿੰਘ। ਯਾਦ ਕੀਤਾ ਉਸ ਜਰਨੈਲ ਨੂੰ, ਉਹ ਸਾਡੇ ਵਿੱਚ ਪ੍ਰਤੱਖ ਬੈਠਾ। ਪਰ ਅਫਸੋਸ ਸਾਡੀ ਉੱਥੋਂ ਤੱਕ ਅਵਸਥਾ ਨਹੀਂ ਕਿ ਉਹਨਾਂ ਨੂੰ ਅਸੀਂ ਇਹਨਾਂ ਅੱਖੀਆਂ ਨਾਲ ਵੇਖ ਸਕੀਏ। ਸਿਮਰਨ ਕਰਨਾ ਪਊ, ਭਰੋਸਾ ਕਰਨਾ ਪਊ। ਅੱਜ ਤੇ ਅਸੀਂ ਹਰੇਕ ਚੀਜ਼ ਤੇ ਸ਼ੰਕਾ ਕਰਦੇ ਜੀ, ਆਏਂ ਕਿਵੇਂ ਹੋ ਸਕਦਾ, ਉਹ ਕਿਵੇਂ ਹੋ ਗਿਆ। ਇਤਿਹਾਸ ਸਾਡੇ ਸੂਰਬੀਰਾਂ ਦਾ, ਇਹ ਮਰਦਾਂ ਦਾ, ਇਹ ਮੁਰਦਿਆਂ ਦਾ ਨਹੀਂ। ਅੱਜ ਤੇ ਅਸੀਂ ਮੁਰਦਿਆਂ ਦੇ ਉਪਾਸ਼ਕ ਹੋ ਗਏ, ਮਰਦਾਂ ਦੀਆਂ ਕੁਰਬਾਨੀਆਂ ਨੂੰ ਭੁਲਾ ਕੇ। ਅੱਜ ਕਦੇ ਗੁਰੂ ਗ੍ਰੰਥ ਤੇ ਹਮਲੇ, ਕਦੇ ਪੰਥ ਤੇ ਹਮਲੇ, ਇਹ ਸਾਡੀਆਂ ਨਲਾਇਕੀਆਂ ਕਰਕੇ ਹੋ ਰਹੇ। ਤੇ ਜਿਤਨੀ ਸੰਗਤ ਬੈਠੀ ਆ, ਮੈਂ ਬੇਨਤੀ ਕਰਾਂ, ਉਦਾਂ ਤੇ ਬੜਾ ਰੌਲਾ ਪਾਇਆ ਸੀ, ਆ ਬੀਬੀਆਂ ਭੈਣਾਂ ਨੂੰ ਵੀ ਮੈਂ ਬੇਨਤੀ ਕਰਾਂ, ਹੁਣ ਚੰਦ ਕੁ ਮਿੰਟਾਂ ਦੇ ਵਿੱਚ ਸਾਡੇ ਕੋਲ ਜਿਹੜਾ ਸਮਾਂ ਰਹਿ ਗਿਆ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਕਰਕੇ ਅਸੀਂ ਅਸੀਸ ਲੈ ਲੈਣੀ ਆ। ਪਰ ਹੁਣ ਸਤਿਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ ਵਿੱਚ ਅਸੀਂ ਵੀ ਇੱਕ ਅਰਦਾਸ ਕਰੀਏ, ਮਹਾਰਾਜ ਸਾਡੇ ਤੇ ਵੀ ਮਿਹਰ ਭਰਿਆ ਹੱਥ ਰੱਖੋ, ਕਿਉਂਕਿ ਭੁੱਲਣ ਅੰਦਰ ਸਭ ਕੋ ਉਹ ਭੁੱਲ ਗੁਰੂ ਛੋਟੀ ਜੀ ਧਾਰਨਾ, ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਸਾਥ ਦੇਵੋਗੇ।
ਕਰਤਾਰ।
ਵੀਰ ਬਜ਼ੁਰਗ ਬੈਠੇ ਆ, ਮਾਤਾਵਾਂ ਭੈਣਾਂ, ਕੰਪੀਟੀਸ਼ਨ ਹੀ ਸਮਝਿਓ, ਵੇਖਦੇ ਆ ਕਿ ਕਿਹੜਾ ਗੱਜ ਕੇ ਬੋਲਦਾ ਹੈ। ਜਥੇ ਦਾ ਸਾਥ ਤੁਸੀਂ ਸਾਰਿਆਂ ਨੇ ਦੇਣਾ, ਸੰਗਿਓ ਕੋਈ ਨਾ, ਕਿਉਂਕਿ ਆਪਣੇ ਪਿਓ ਦੀ ਗੋਦ ਵਿੱਚ ਬੈਠੇ ਆ। ਆਓ ਜੀ ਬੜੇ ਪ੍ਰੇਮ ਨਾਲ ਜਿੰਨੀ ਸੰਗਤ ਹੈ ਸਾਰਿਆਂ ਉੱਚੀ ਆਵਾਜ਼ ਵਿੱਚ ਬੋਲਣਾ, ਕੋਈ ਰਸਨਾ ਵਾਂਝੀ ਨਾ ਰਹੇ। ਆਪਣਾ ਆਪ ਕਰੇ ਕੁਰਬਾਨ ਜੇ ਮਿਲਣਾ ਬਾਜਾਂ ਵਾਲੇ ਨੂੰ, ਆਪਣਾ ਆਪ ਕਰੇ ਕੁਰਬਾਨ ਜੇ ਮਿਲਣਾ ਬਾਜਾਂ ਵਾਲੇ ਨੂੰ। ਜਦੋਂ ਅਸੀਂ ਆ ਰਹੇ ਸੀ ਨਾ, ਵੇਖਿਆ ਕਿ ਜਿੱਥੇ ਰੋਹ ਦਾ ਲੰਗਰ ਲੱਗਾ ਸੀ ਉੱਥੇ ਲਾਈਨ ਨਹੀਂ ਸੀ ਟੁੱਟਦੀ। ਕਿਹੜਾ ਲੰਗਰ ਜਿਹੜਾ ਅੱਜ ਤੁਸੀਂ ਛੱਡਿਆ ਹੋਊ, ਮੈਨੂੰ ਪਤਾ ਅਸੀਂ ਲੰਗਰਾਂ ਤੱਕ ਸੀਮਤ ਰਹਿ ਗਏ। ਮੈਂ ਚੰਗੀ ਤਰ੍ਹਾਂ ਜਾਣਦੀ ਹਾਂ, ਮਹਾਰਾਜ ਦੀ ਕਿਰਪਾ ਨਾਲ ਰੋਜ਼ ਸੰਗਤ ਵਿੱਚ ਵਿਚਰੀਦਾ। ਸਾਨੂੰ ਅੱਜ ਚੰਗੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਪਰ ਮੈਂ ਬੇਨਤੀ ਕਰਾਂ, ਗੁਰੂ ਦੀ ਗੋਦ ਵਿੱਚ ਬੈਠੇ ਹੋ, ਅੱਜ ਜੇ 24 ਘੰਟਿਆਂ ਦੇ ਵਿੱਚੋਂ ਮੁੱਖ ਚੋਂ ਕੁਝ ਢੰਗ ਦਾ ਬੋਲ ਲਵਾਂਗੇ ਤੇ ਸਫਲਾ ਹੀ ਆ। ਇਹਦਾ ਫਲ ਸਾਨੂੰ ਸਾਰਿਆਂ ਨੂੰ ਮਿਲਣਾ, ਕੱਲਾ ਸਾਨੂੰ ਨਹੀਂ ਮਿਲਣਾ, ਇਹ ਜਿੰਨੇ ਬੈਠੇ ਆ ਸਾਰਿਆਂ ਨੂੰ ਮਿਲਣਾ। ਇਸ ਕਰਕੇ ਮੈਂ ਬੇਨਤੀ ਕਰਾਂ ਗੱਜ ਕੇ ਜਿੰਨੀ ਸੰਗਤ ਬੈਠੀ ਆ, ਆਪਣਾ ਆਪ ਕਰੇ ਕੁਰਬਾਨ ਜੇ ਮਿਲਣਾ ਬਾਜਾਂ ਵਾਲੇ ਨੂੰ, ਆਪਣਾ ਆਪ
ਕਰੇ ਕੁਰਬਾਨ ਜੇ ਮਿਲਣਾ ਬਾਜਾਂ ਵਾਲੇ ਨੂੰ, ਆਪਣਾ ਆਪ ਕਰੇ ਕੁਰਬਾਨ।
ਜੀ, ਆਪਣਾ ਆਪ ਕਰੇ ਕੁਰਬਾਨ ਜੀ, ਆਪਣਾ ਆਪ
ਕਰੇ ਕੁਰਬਾਨ ਜੇ ਮਿਲਣਾ
ਕਲਗੀਆਂ ਵਾਲੇ ਨੂੰ, ਆਪਣਾ ਆਪ ਕੁਰਬਾਨ ਜੇ ਕਲਗੀਆਂ ਵਾਲੇ ਨੂੰ,
ਕਰੇ ਮਿਲਣਾ ਆਪਣਾ ਆਪ ਕਰੇ ਕੁਰਬਾਨ।
ਗੱਲਾਂ ਵੱਡੇ ਭਗਤਾਂ ਦੀਆਂ ਕਰਦਾ ਕਿਉਂ ਨਹੀਂ ਸੀਸ ਤਲੀ ਤੇ ਧਰਦਾ, ਗੱਲਾਂ ਵੱਡੇ ਭਗਤਾਂ ਦੀਆਂ
ਕਰਦਾ ਕਿਉਂ ਨਹੀਂ
ਸੀਸ ਤਲੀ ਤੇ ਧਰਦਾ,
ਗੱਲਾਂ ਵੱਡੇ ਭਗਤਾਂ।
ਗੱਲਾਂ ਵੱਡੇ ਭਗਤਾਂ ਦੀਆਂ ਕਰਦਾ ਕਿਉਂ ਨਹੀਂ ਸੀਸ ਤਲੀ ਤੇ ਧਰਦਾ? ਗੱਲਾਂ ਵੱਡੇ ਭਗਤਾਂ ਦੀਆਂ
ਕਰਦਾ ਕਿਉਂ ਨਹੀਂ
ਸੀਸ ਤਲੀ ਤੇ ਧਰਦਾ? ਗੱਲਾਂ ਵੱਡੇ ਤਨ ਮਨ ਧਨ ਅਰਪਣ ਨਹੀਂ
ਕਰਦਾ, ਲੱਭਦਾ ਦਸਮ ਦੁਆਰੇ ਨੂੰ।
ਆਪਣਾ ਆਪ ਕਰੇ ਕੁਰਬਾਨ ਜੇ ਮਿਲਣਾ ਬਾਜਾਂ ਵਾਲੇ ਆਪਣਾ ਆਪ ਕਰੇ
ਨੂੰ। ਕੁਰਬਾਨ ਜੇ ਮਿਲਣਾ ਬਾਜਾਂ ਵਾਲੇ ਨੂੰ।
ਗੱਜ ਕੇ ਕਹੋ ਨਾਨਕ ਨਾਮ
ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਤੇਰੇ ਭਾਣੇ